ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਿਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਵਸੈ ਨ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਅੰਤਰ ਵਸੈ ਨ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ। ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਰਹਾਉ। ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ। ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਹਿਆ ਸੋਏ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ, ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ, ਸਰਵਰੇ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਵਾਲੇ ਸਤਿਗੁਰੂ, ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਰੋਜ਼ਾਨਾ ਦੀ ਤਰ੍ਹਾਂ ਗੁਰੂ ਚਰਨਾਂ ਦੇ ਵਿੱਚ ਬੈਠ ਕਰਕੇ ਇਲਾਹੀ ਬਾਣੀ ਦਾ ਹਰ ਜਸ ਕੀਰਤਨ, ਪਾਵਨ ਬਾਣੀ ਆਸਾ ਜੀ ਕੀ ਵਾਰ ਦੇ ਹਰ ਜਸ ਕੀਰਤਨ ਸਰਵਣ ਕਰ ਰਹੇ ਸਾਂ। ਪਾਤਸ਼ਾਹ ਜੀ ਨੇ ਸਾਨੂੰ ਕੁਝ ਕੁ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਆਓ ਇਸ ਪਾਵਨ ਸਮੇਂ ਦੀ ਸੰਭਾਲ ਕਰਦੇ ਹੋਏ ਇਸ ਪਾਵਨ ਸ਼ਬਦ ਦੇ ਵਿਚਾਰ ਨੂੰ ਆਰੰਭ ਕਰਦੇ ਹਾਂ। ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਇਹ ਸੂਹੀ ਰਾਗ ਦੇ ਵਿੱਚ ਮਹਿਲਾ ਪਹਿਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਤੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਘਰ ਦੂਜੇ ਦੇ ਸਿਰਲੇਖ ਅਧੀਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਗ 728 ਉੱਤੇ ਸੁਭਾਇਮਾਨ ਹੈ। ਸਤਿਗੁਰੂ ਸਮਝਾਣਾ ਕਰ ਰਹੇ ਨੇ, ਕਹਿੰਦੇ ਇੱਕ ਓੰਕਾਰ ਪਰਮੇਸ਼ਰ ਏਕਿਆ ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਕਿਰਪਾ ਦੇ ਦੁਆਰਾ ਪ੍ਰਾਪਤ ਹੁੰਦਾ ਹੈ। ਨਾਲ ਹੀ ਅਗਲੀ ਪੰਕਤੀ ਦੀ ਵਿਚਾਰ ਆਰੰਭ ਕਰਦੇ ਹਾਂ। ਦੀਨ ਦਿਆਲ ਸਤਿਗੁਰੂ ਸਮਝਾਣਾ ਕਰ ਰਹੇ ਨੇ, ਕਹਿੰਦੇ ਅੰਤਰ ਵਸੈ ਨ ਬਾਹਰ ਜਾਏ। ਅੰਤਰ ਵਸੈ, ਅੰਤਰ ਦੀ ਕਿਹੜੀ ਚੀਜ਼ ਜਿਹੜੀ ਅੰਦਰ ਵਸ ਰਹੀ ਹੈ, ਪਰਮੇਸ਼ਰ ਦੀ ਗੱਲ ਕਰ ਰਹੇ ਨੇ। ਸਤਿਗੁਰ ਕਹਿੰਦੇ ਨੇ ਰੱਬ ਜਿਹੜਾ ਆ ਉਹ ਸਾਡੇ ਹਿਰਦੇ ਦੇ ਵਿੱਚ ਵਸ ਰਿਹਾ ਆ, ਉਹ ਕਿਤੇ ਬਾਹਰ ਨਹੀਂ ਹੈ। ਜਿਸ ਤਰ੍ਹਾਂ ਅਸੀਂ ਬਾਣੀ ਵਿੱਚ ਸਮਝਾਣਾ ਕੀਤਾ, ਬਾਹਰ ਢੂੰਡਤ ਬਹੁਤ ਦੁੱਖ ਪਾਵੈ। ਜੇ ਰੱਬ ਨੂੰ ਬਾਹਰ ਲੱਭੇਗਾ ਸੰਸਾਰ ਦੇ ਵਿੱਚ ਤੇ ਦੁੱਖ ਪਾਵੇਂਗਾ, ਕਿਉਂਕਿ ਹਿਰਦੇ ਘਰ ਦੇ ਵਿੱਚ ਹੀ ਪਰਮੇਸ਼ਰ ਦਾ ਵਾਸਾ ਹੁੰਦਾ ਹੈ।
ਤੇ ਜੇ ਮਨ ਪਵਿੱਤਰ ਆ ਤੇ ਪਵਿੱਤਰ ਮਨ ਦੇ ਵਿੱਚ ਪਰਮੇਸ਼ਰ ਦਾ ਵਾਸਾ ਆ। ਉੱਦਾਂ ਸੰਸਾਰ ਦੇ ਵਿੱਚ ਬਾਹਰ ਲੱਭਣ ਦਾ ਤਾਂ ਲਾਭ ਆ ਨਾ, ਜੇ ਕੋਈ ਬਾਹਰ ਸਾਨੂੰ ਪ੍ਰਾਪਤ ਹੋਵੇ। ਸਤਿਗੁਰ ਕਹਿੰਦੇ ਸਭ ਤੋਂ ਪਹਿਲਾਂ ਤਾਂ ਬੰਦੇ ਆਪਣੇ ਅੰਦਰ ਲੱਭ, ਅੰਦਰ ਬੈਠਾ ਆ ਪਰਮੇਸ਼ਰ, ਵਾਸਾ ਉਹਦਾ ਅੰਦਰ ਆ। ਅੰਤਰ ਵਸੈ ਨਾ ਬਾਹਰ ਜਾਏ, ਬਾਹਰ ਕਿਉਂ ਜਾਣਾ? ਅੰਮ੍ਰਿਤ ਛੋੜ ਕਾਹੇ ਬਿਖ ਖਾਏ ਭਲਿਆ। ਅੰਦਰ ਜਿਹੜਾ ਅੰਮ੍ਰਿਤ ਰੂਪੀ ਪਰਮੇਸ਼ਰ ਤੇਰੇ ਵਸ ਰਿਹਾ ਹੈ, ਉਸ ਅੰਮ੍ਰਿਤ ਨੂੰ ਛੱਡ ਕੇ ਬਾਹਰ ਸੰਸਾਰ ਦੇ ਬਿਖ ਖਾਏ, ਬਿਖ ਦਾ ਅਰਥ ਹੈ ਗੰਦ ਮੰਦ ਕਿਉਂ ਖਾਂਦਾ ਫਿਰਦਾ ਹੈ, ਭਾਵ ਥਾਂ ਥਾਂ ਤੇ ਕਿਉਂ ਭਟਕਦਾ ਹੈ। ਜਿਸ ਤਰ੍ਹਾਂ ਗੁਰਬਾਣੀ ਨੇ ਸਾਨੂੰ ਕਈ ਵਾਰ ਸਮਝਾਉਣਾ ਕੀਤਾ ਹੈ ਕਿ ਭਾਈ ਸਾਨੂੰ ਇੱਕ ਪਰਮੇਸ਼ਰ ਦੇ ਹੋ ਕੇ ਰਹਿਣਾ ਚਾਹੀਦਾ, ਇੱਕ ਖਸਮ ਪ੍ਰਭੂ ਦਾ ਨਾਮ ਧਿਆਣਾ ਚਾਹੀਦਾ, ਇੱਕ ਹੀ ਰੱਬ ਦੇ ਬਣਨਾ। ਥਾਂ ਥਾਂ ਤੇ ਭਟਕਣ ਵਾਲੇ ਨੂੰ ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਉਹ ਕਦੇ ਵੀ ਉਹ ਇਸਤਰੀ ਸੁਹਾਗਣ ਨਹੀਂ ਕਹਿਲਾਉਂਦੀ ਜਿਹੜੀ ਥਾਂ ਥਾਂ ਤੇ ਫਿਰਦੀ ਆ। ਇੱਥੇ ਜੀਵ ਇਸਤਰੀ ਦੀ ਗੱਲ ਹੈ, ਤੇ ਉਹ ਇਸਤਰੀ ਜਿਹੜੀ ਇੱਕ ਪਰਮੇਸ਼ਰ ਦੀ ਹੋ ਜਾਂਦੀ ਹੈ ਉਹੀ ਸੁਹਾਗਣ ਆ। ਸਤਿਗੁਰ ਨੇ ਸਮਝਾਉਣਾ ਕੀਤਾ ਹੋਇਆ ਬਾਣੀ ਵਿੱਚ, ਸੁਹਾਗਣ ਤੇ ਦੁਹਾਗਣ ਦੇ ਸਿਰਲੇਖ ਅਧੀਨ ਬਾਣੀ ਦਰਜ ਕੀਤੀ ਹੋਈ ਹੈ, ਉੱਥੇ ਪਰਿਭਾਸ਼ਾਵਾਂ ਦੱਸੀਆਂ ਹੋਈਆਂ ਨੇ। ਤੇ ਨਾਲ ਹੀ ਨਾਲ ਹੋਰ ਵੀ ਬੜੀ ਵਿਚਾਰਧਾਰਾ ਦੇ ਵਿੱਚ ਇਹ ਗੱਲਾਂ ਸਪਸ਼ਟ ਕਰ ਦਿੰਦੇ ਨੇ ਕਿ ਭਲਿਆ ਸੰਸਾਰ ਦੇ ਵਿੱਚ ਇੱਕ ਦਾ ਹੋ ਕੇ ਰਿਹਾ ਕਰ, ਦੂਜੇ ਦਾ ਨਹੀਂ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਇੱਕ ਦਾ ਹੀ ਹਮੇਸ਼ਾ ਨਾਮ ਜਪਿਆ ਕਰੀਏ, ਦੂਜੇ ਨੂੰ ਕਾਹਤੋਂ, ਦੂਜਾ ਹੈ ਹੀ ਨਹੀਂ। ਇੱਕ ਪਰਮੇਸ਼ਰ ਆ, ਇੱਕ ਦੇ ਹੋ ਕੇ ਰਹਿਣਾ ਆ, ਤੇ ਉਸ ਇੱਕ ਦੇ ਨਾਲ ਸਾਨੂੰ ਗੁਰੂ ਪਾਤਸ਼ਾਹ ਜੋੜਦੇ ਨੇ। ਅੱਗੇ ਸਤਿਗੁਰੂ ਸਮਝਾਉਣਾ ਕਰ ਰਹੇ ਨੇ, ਕਹਿੰਦੇ ਐਸਾ ਗਿਆਨ ਜਪੋ ਮਨ ਮੇਰੇ, ਹੇ ਭਲਿਆ, ਹੇ ਮੇਰੇ ਮਨਾ, ਐਸਾ ਗਿਆਨ ਜਪਿਆ ਕਰ। ਕਿਹੜਾ ਗਿਆਨ? ਹੋਵੋ ਚਾਕਰ ਸਾਚੇ ਕੇਰੇ, ਜਿਸ ਦੇ ਕਰਕੇ ਤੂੰ ਉਸ ਸੱਚੇ ਪਰਮੇਸ਼ਰ ਦਾ ਚਾਕਰ ਬਣ ਜਾਵੇਂ। ਚਾਕਰ ਦਾ ਅਰਥ ਹੁੰਦਾ ਹੈ ਚਾਕਰੀ ਕਰਨ ਵਾਲਾ, ਸੇਵਾ ਕਰਨ ਵਾਲਾ, ਨੌਕਰੀ ਕਰਨ ਵਾਲਾ। ਪਰ ਯਾਦ ਰੱਖੀਂ, ਚਾਕਰ ਸੱਚਾ ਬਣੀਂ, ਕਿਤੇ ਆਸਾਂ ਜੀ ਕੀ ਵਾਰ ਵਾਲਾ ਚਾਕਰ ਨਾ ਬਣ ਜਾਵੇ। ਜਿਹਦੇ ਵਿੱਚ ਸਤਿਗੁਰ ਨੇ ਸਮਝਾਉਣਾ ਕੀਤਾ ਹੈ ਨਾ ਕਿ ਚਾਕਰ ਲੱਗੈ ਚਾਕਰੀ, ਨਾਲੇ ਗਾਰਬਵਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਧ।
ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਸਤਿਗੁਰ ਕਹਿੰਦੇ ਨੇ ਇਹ ਨਾ ਹੋਵੇ ਕਿਤੇ ਚਾਕਰ ਉੱਦਾਂ ਦਾ ਬਣ ਜਾਵੇ। ਆਸਾ ਜੀ ਕੀ ਵਾਰ ਦੀ ਬਾਣੀ 'ਚ ਵੀ ਇੱਕ ਤਾਂ ਚਾਕਰ ਲੱਗਿਆ ਚਾਕਰੀ, ਨਾਲੇ ਸੇਵਕ ਆ ਤੇ ਸੇਵਾ ਕਰਨ ਲੱਗਾ, ਪਰ ਨਾਲ ਹੀ ਨਾਲ ਨਾਲੇ ਗਰਬਵਾਦ, ਨਾਲੇ ਹੰਕਾਰ ਵੀ ਰੱਖਦਾ ਆ ਭਾਈ। ਕਿਤੇ ਇਹ ਨਾ ਹੋਵੇ ਮਨ ਵਿੱਚ ਹੰਕਾਰ ਵੀ ਰੱਖਿਆ ਹੋਵੇ ਕਿ ਹਾਂ ਇੱਕ ਤਾਂ ਸੇਵਕ ਆ, ਉਤੋਂ ਮਨ ਵਿੱਚ ਹੰਕਾਰ ਰੱਖਦਾ ਤੇ ਉੱਚੀਆਂ ਉੱਚੀਆਂ ਗੱਲਾਂ ਕਰਦਾ ਆ, ਗੱਲਾਂ ਕਰੇ ਘਨੇਰੀਆਂ, ਕਹਿੰਦੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ, ਖਸਮ ਨਾ ਪਾਏ ਸਾਰ, ਫਿਰ ਪਰਮੇਸ਼ਰ ਉਹਦੀ ਸਾਰ ਨਹੀਂ ਲੈਂਦਾ ਜਿਹੜਾ ਐਦਾਂ ਕਰਦਾ ਆ। ਸਤਿਗੁਰ ਕਹਿੰਦੇ ਨੇ ਕਿੱਦਾਂ ਪਰਮੇਸ਼ਰ ਖੁਸ਼ ਹੋਊਗਾ? ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਆਪਣੇ ਅੰਦਰੋਂ ਹਉਮੈ ਨੂੰ ਖਤਮ ਕਰ ਦਵੇ, ਨਿਮਰਤਾ ਨੂੰ ਧਾਰਨ ਕਰੇ, ਤਾਂ ਹੀ ਪਰਮੇਸ਼ਰ ਦੇ ਦਰ ਤੇ ਉਹਨੂੰ ਢੋਈ ਮਿਲ ਸਕਦੀ ਆ, ਆਸਰਾ ਮਿਲ ਸਕਦਾ। ਅੱਗੇ ਸਤਿਗੁਰੂ ਜੀ ਨੇ ਸਮਝਾਉਣਾ ਕਰ ਦਿੱਤਾ ਆ, ਕਹਿੰਦੇ ਗਿਆਨ ਧਿਆਨ ਸਭ ਕੋਈ ਰਵੈ। ਇੱਥੇ ਸਾਰੇ ਗਿਆਨ ਧਿਆਨ ਦੀਆਂ ਗੱਲਾਂ ਕਰਦੇ ਨੇ, ਮੈਂ ਵੀ ਕਰਦਾ ਪਿਆ, ਪਤਾ ਨਹੀਂ ਕਿੰਨੇ ਕੁ ਦੁਨੀਆ ਤੇ ਲੋਕ ਕਰਦੇ ਨੇ। ਹਰ ਕੋਈ ਕਹਿੰਦਾ ਵੀ ਲੈ ਰੱਬ ਇੱਦਾਂ ਦਾ, ਪਰਮੇਸ਼ਰ ਇੱਦਾਂ ਦਾ, ਦੁਨੀਆ ਇੱਦਾਂ ਦੀ, ਕਾਇਨਾਤ ਇੱਦਾਂ ਦੀ, ਉਹਨੂੰ ਬਣਾਉਣ ਵਾਲਾ ਇੱਦਾਂ ਦਾ ਆ। ਪਰ ਸਤਿਗੁਰੂ ਕਹਿ ਦਿੰਦੇ ਨੇ, ਕਹਿੰਦੇ ਨੇ ਬਾਂਧਨ ਬਾਂਧਿਆ ਸਭ ਜਗ ਭਵੈ। ਕਹਿੰਦੇ ਸਾਰੇ ਨੇ, ਪਰ ਸਾਰੇ ਉਸ ਪਰਮੇਸ਼ਰ ਦੇ ਬੰਧਨਾਂ ਵਿੱਚ ਬੰਧੇ ਹੋਏ ਨੇ ਤੇ ਇਸ ਜੱਗ ਦੇ ਵਿੱਚ ਫਿਰਦੇ ਪਏ। ਬਾਂਧਨ ਬਾਂਧਿਆ, ਉਹਦੇ ਬੰਧੇ ਹੋਏ ਆ ਸਾਰੇ ਅਸੀਂ। ਸਭ ਜੱਗ ਭਵੈ, ਸਾਰਾ ਜੱਗ ਫਿਰਦਾ ਪਿਆ ਹੈ। ਕੋਈ ਵੀ ਉਹਦੀ ਰਜ਼ਾ ਤੋਂ ਬਾਹਰ ਨਹੀਂ ਹੈ, ਹੁਕਮ ਤੋਂ ਬਾਹਰ ਨਹੀਂ ਹੈ। ਜਿਵੇਂ ਕਠਪੁਤਲੀ ਦਾ ਖੇਡ ਵਿਖਾਣ ਵਾਲਾ ਜਦੋਂ ਕਠਪੁਤਲੀਆਂ ਨੂੰ ਨਚਾਉਂਦਾ ਆ ਤੇ ਡੋਰ ਉਹਦੇ ਹੱਥ 'ਚ ਹੀ ਹੁੰਦੀ ਆ, ਉਹ ਜਿੱਦਾਂ ਜਿੱਦਾਂ ਚਾਹੁੰਦਾ ਆ ਉੱਦਾਂ ਉੱਦਾਂ ਹੀ ਨਚਾਉਂਦਾ ਆ। ਇਸੇ ਤਰ੍ਹਾਂ ਪਰਮੇਸ਼ਰ ਆ, ਅਸੀਂ ਕਠਪੁਤਲੀਆਂ ਆ, ਉਹਦਾ ਜਿੱਦਾਂ ਦਿਲ ਕਰਦਾ ਆ ਉਹ ਉੱਦਾਂ ਚਲਾਉਂਦਾ ਆ। ਜਿੱਦਾਂ ਉਹਦੀ ਮਰਜ਼ੀ ਆ, ਜਿੱਦਾਂ ਉਹਦੀ ਰਜ਼ਾ, ਜਿੱਦਾਂ ਦਾ ਉਹਦਾ ਹੁਕਮ ਵਰਤਦਾ ਪਿਆ, ਉੱਦਾਂ ਦਾ ਹੀ ਸੰਸਾਰ 'ਚ ਕਾਰਜ ਕਰਾਉਂਦਾ ਆ। ਅਸੀਂ ਕੋਈ ਆਪ ਇੰਨੇ ਬਹੁਤੇ ਸਿਆਣੇ ਨਹੀਂ ਹੈ, ਸਾਡੇ ਪੱਲੇ ਕੱਖ ਨਹੀਂ ਹੈਗਾ, ਪਰਮੇਸ਼ਰ ਕਰਾਉਂਦਾ ਹੈ ਜੋ ਕਰਾਉਂਦਾ ਹੈ। ਸੇਵਾ ਕਰੇ ਸੋ ਚਾਕਰ ਹੋਏ। ਕਹਿੰਦੇ ਜਿਹੜਾ ਵਿਅਕਤੀ ਸੇਵਾ ਕਰਦਾ ਆ ਨਾ, ਅਸਲੀ ਸੇਵਕ, ਅਸਲੀ ਚਾਕਰ ਉਹੀ ਆ। ਸੇਵਾ ਦੇ ਸਦਕਾ ਹੀ ਸਭ ਕੁਝ ਪ੍ਰਾਪਤ ਹੁੰਦਾ ਆ। ਗੁਰੂ ਨਾਨਕ ਦੇ ਮੁੱਢਲੇ ਸਿਧਾਂਤਾਂ ਦੇ ਵਿੱਚ ਸੇਵਾ ਸਭ ਤੋਂ ਉੱਤੇ ਆ। ਕਿਸ ਤਰ੍ਹਾਂ ਅਸੀਂ ਭਲੀ ਭਾਂਤ ਜਾਣਦੇ ਹਾਂ, ਕਿ ਭਾਈ ਲਹਿਣਾ ਜੀ ਨੇ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਥਾਹ ਸੇਵਾ ਕੀਤੀ। ਸੇਵਾ ਕਰ ਕਰਕੇ ਇੱਕ ਦਿਨ ਉਹ ਸਮਾਂ ਆ ਗਿਆ, ਹੁਕਮ ਮੰਨੈ ਹੋਵੈ ਪਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਹੈ ਸੇਵਕ ਸਨ, ਸੇਵਕ ਤੋਂ ਗੁਰੂ ਦੀ ਰੁਤਬਾ ਮਿਲ ਗਿਆ। ਸੇਵਾ ਦੇ ਸਦਕਾ ਆਪਣਾ ਅੰਗ ਬਣਾ ਦਿੱਤਾ ਗੁਰੂ ਨਾਨਕ ਨੇ, ਅੰਗਦ ਬਣਾ ਦਿੱਤਾ। ਤੇ ਸੰਸਾਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਨਾਮ ਨਾਲ ਜਾਣਦਾ ਹੈ। ਉਸ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ, ਗੁਰੂ ਅੰਗਦ ਦੇਵ ਮਹਾਰਾਜ ਦੀ ਲਗਾਤਾਰ 12 ਸਾਲ ਸੇਵਾ ਕੀਤੀ ਹੈ, ਨਿਰਥੱਕ ਸੇਵਾ, ਬਿਨਾਂ ਕਿਸੇ ਵਿਘਨ ਤੋਂ ਸੇਵਾ, ਰੋਜ਼ ਰੋਜ਼ਾਨਾ ਇਸ਼ਨਾਨ ਕਰਾਉਣ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਲੱਕੜਾਂ ਲਿਆਉਣ ਦੀ ਸੇਵਾ, ਬੇਅੰਤ ਸੇਵਾ ਕੀਤੀ। ਤੇ ਜਿਹਨੂੰ ਨਿਗੁਰਾ ਕਹਿੰਦੇ ਸਨ, ਇਹ ਅਮਰੂ ਨਿਗੁਰਾ ਹੈਗਾ ਆ, ਅੱਜ ਉਹ ਆਪ ਗੁਰੂ ਦੇ ਰੁਤਬੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਬਣ ਗਏ। ਭਾਈ ਜੇਠਾ ਜੀ, ਜਿਹਨੂੰ ਕਹਿੰਦੇ ਸੀ ਇਹਨੂੰ ਧੀ ਕਿਹਨੇ ਦੇਣੀ ਹੈ, ਇਹਦੇ ਪੱਲੇ ਤਾਂ ਕੱਖ ਵੀ ਨਹੀਂ ਹੈਗਾ, ਇਹਦੇ ਕੋਲ ਘਰ ਨਹੀਂ, ਬਾਰ ਨਹੀਂ, ਮਾਂ ਨਹੀਂ, ਪਿਓ ਨਹੀਂ, ਪਤਾ ਨਹੀਂ ਕੀ ਅੰਸ਼ ਆ ਕੀ ਵੰਸ਼ ਆ। ਉਸ ਭਾਈ ਜੇਠੇ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਨੂੰ ਮੰਨਿਆ, ਉਹਦੇ ਦਰ ਦੀ ਸੇਵਾ ਕੀਤੀ ਤੇ ਗੁਰੂ ਰਾਮਦਾਸ ਮਹਾਰਾਜ ਦਾ ਰੁਤਬਾ ਲੈ ਕੇ ਸਾਡੇ ਚੌਥੇ ਗੁਰੂ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਪ੍ਰਗਟ ਹੋ ਗਏ। ਤੇ ਅੱਜ ਉਸੇ ਗੁਰੂ ਰਾਮਦਾਸ ਦੇ ਦਰ ਤੋਂ, ਜਿਹਨੂੰ ਕਹਿੰਦੇ ਸੀ ਤੇਰੇ ਘਰ ਦੇ ਵਿੱਚ ਧੀ ਕਿਹਨੇ ਦੇਣੀ ਹੈ, ਤੇਰੇ ਕੋਲ ਤਾਂ ਕੱਖ ਨਹੀਂ, ਉਹਦਾ ਮਹਿਲ ਸੋਨੇ ਦਾ ਬਣਿਆ ਹੋਇਆ। ਜਿਹਦੇ ਕਹਿੰਦੇ ਸੀ ਰੋਟੀ ਕਿੱਥੋਂ ਖਵਾਏਗਾ, ਉਹਦੇ ਦਰ ਤੋਂ ਦੁਨੀਆ ਲੱਖਾਂ ਕਰੋੜਾਂ ਲੋਕ ਰੋਟੀ ਖਾ ਕੇ ਜਾਂਦੇ ਰੋਜ਼। ਇਹ ਕਿਰਪਾ ਆ ਗੁਰੂ ਦੀ। ਜਿਸ ਸੇਵਕ ਦੇ ਉੱਤੇ ਕਿਰਪਾ ਕਰ ਦਵੇ, ਜਿਸ ਚਾਕਰ ਦੇ ਉੱਤੇ ਕਿਰਪਾ ਕਰ ਦੇਵੇ, ਉਹਨੂੰ ਇਸ ਭਵਜਲ ਸਮੁੰਦਰ ਤੋਂ ਤਾਰ ਦਿੰਦਾ ਆ। ਇਹ ਮਿਹਰ ਆ ਗੁਰੂ ਪਾਤਸ਼ਾਹ ਦੀ। ਬਸ ਗੱਲ ਇਹ ਆ ਕਿ ਅਸੀਂ ਕਈ ਵਾਰੀ ਨਾਸਤਿਕ ਬਿਰਤੀ ਨੂੰ ਧਾਰਨ ਕਰ ਲੈਂਦੇ ਕਿ ਲੈ ਸੇਵਾ 'ਚ ਕੀ ਪਿਆ ਹੋਇਆ, ਪਰ ਨਹੀਂ, ਸੇਵਾ ਦੇ ਸਦਕਾ ਹੀ ਗੁਰੂ ਘਰ ਦੀ ਸੇਵਾ ਨੀਂਹ ਆ। ਨੀਂਹ ਤੋਂ ਬਿਨਾਂ ਮਹਿਲ ਖੜ੍ਹੇ ਨਹੀਂ ਹੋ ਸਕਦੇ ਹੈਗੇ। ਉਸੇ ਤਰ੍ਹਾਂ ਸੇਵਾ ਤੋਂ ਬਿਨਾਂ ਕਿਰਪਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਅੱਗੇ ਕਹਿੰਦੇ ਨੇ ਜਲ ਥਲ ਮਹੀਅਲ ਰਵਿਆ ਸੋਏ। ਕਹਿੰਦੇ ਜਲ ਵਿੱਚ ਵੀ, ਥਲ ਵਿੱਚ ਵੀ, ਮਹੀਅਲ ਆਕਾਸ਼ ਵਿੱਚ ਵੀ ਰਵ ਰਹਿਆ ਸੋਏ। ਹਰ ਥਾਂ ਦੇ ਉੱਤੇ ਉਹ ਪਰਮੇਸ਼ਰ ਮੌਜੂਦ ਆ। ਦੁਨੀਆ ਦੇ ਕੋਈ ਅਜਿਹੀ ਥਾਂ ਨਹੀਂ ਜਿੱਥੇ ਰੱਬ ਦਾ ਵਾਸਾ ਨਹੀਂ ਹੈਗਾ। ਹਰ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਵਾਸਾ ਹੈ, ਹਰ ਥਾਂ ਦੇ ਉੱਤੇ।
ਅੱਗੇ ਸਤਿਗੁਰੂ ਸਮਝਾਉਣਾ ਕਰ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਭਲਿਆ ਆਪਣੇ ਮਨ ਵਿੱਚ ਬਿਰਤੀ ਰੱਖਿਆ ਕਰੀਏ ਕਿ ਅਸੀਂ ਚੰਗੇ ਨਹੀਂ ਹੈਗੇ, ਮੈਂ ਕੋਈ ਬਹੁਤਾ ਸਿਆਣਾ ਨਹੀਂ ਹੈਗਾ ਤੇ ਸਾਹਮਣੇ ਵਾਲੇ ਨੂੰ ਮੈਂ ਕਹੀ ਜਾਵਾਂ ਤੂੰ ਬੜਾ ਬੁਰਾ ਆ, ਤੇਰੇ ਅੰਦਰ ਆਹ ਕਮੀਆਂ ਨੇ, ਉਹ ਕਮੀਆਂ ਨੇ। ਯਾਦ ਰੱਖੋ ਕਿ ਪੂਰਨ ਸਿਰਫ ਸੰਸਾਰ ਦੇ ਵਿੱਚ ਗੁਰੂ ਆ ਤੇ ਅਕਾਲ ਪੁਰਖ ਆ, ਬਾਕੀ ਸੰਸਾਰ ਸਾਰਾ ਅਧੂਰਾ ਆ। ਕਦੀ ਵੀ ਇਹ ਨਾ ਸੋਚੀਏ ਕਿ ਅਸੀਂ ਬਹੁਤੇ ਚੰਗੇ ਆ। ਜੇ ਨਿਮਰਤਾ ਨੂੰ ਧਾਰਨ ਕਰਨਾ ਆ, ਦੇਖੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਦੀ ਇੱਥੇ ਨਿਮਰਤਾ ਝਲਕਦੀ ਆ। ਉਹ ਕਹਿ ਰਹੇ ਨੇ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਹਾਲਾਂਕਿ ਅਸੀਂ ਜਾਣਦੇ ਹਾਂ ਪ੍ਰਤੱਖ ਪਰਮੇਸ਼ਰ ਨੇ, ਉਹਨਾਂ ਦੀ ਨਿਮਰਤਾ ਦੱਸ ਰਹੀ ਹੈ ਕਿ ਹਾਂ, ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਨਹੀਂ ਚੰਗੇ ਹੈਗੇ, ਸੰਸਾਰ 'ਚ ਕੋਈ ਬੁਰਾ ਨਹੀਂ ਹੈਗਾ। ਤੇ ਅਸੀਂ ਕਹਿੰਦੇ ਹਾਂ ਜੀ ਮੈਂ ਹੀ ਚੰਗਾ, ਬਸ ਮੈਂ ਹੀ ਸਿਆਣਾ। ਸਾਡੀ ਸੋਚ, ਸਾਡੀ ਥਿੰਕਿੰਗ ਕੀ ਕਹਿੰਦੀ, ਦੂਜਾ ਵਿਅਕਤੀ ਨੂੰ ਕਿੱਥੇ ਕੁਝ ਪਤਾ, ਇਹ ਤਾਂ ਮੂਰਖ ਹੈਗਾ। ਪਰ ਨਹੀਂ, ਐਦਾਂ ਦਾ ਕੁਝ ਨਹੀਂ ਹੁੰਦਾ। ਸਾਹਮਣੇ ਵਾਲਾ ਵਿਅਕਤੀ ਵੀ ਓਨਾ ਹੀ ਸਿਆਣਾ ਹੁੰਦਾ ਆ ਜਿੰਨੇ ਅਸੀਂ ਸਿਆਣੇ ਹੁੰਦੇ ਆ। ਪਰ ਗੱਲ ਇਹ ਆ ਕਿ ਜਿਹੜੇ ਵ੍ਰਿਖਾਂ ਨੂੰ ਕਹਿੰਦੇ ਨੇ ਫਲ ਲੱਗ ਜਾਂਦਾ, ਉਹਨਾਂ ਦੀਆਂ ਟਾਹਣੀਆਂ ਅਸਮਾਨ ਨੂੰ ਨਹੀਂ ਜਾਂਦੀਆਂ, ਉਹ ਜ਼ਮੀਨ ਨੂੰ ਆਉਂਦੀਆਂ ਨੇ। ਗੁਣਵਾਨ ਵਿਅਕਤੀ ਦੇ ਅੰਦਰ ਨਿਮਰਤਾ ਆਉਂਦੀ ਆ ਤੇ ਹੰਕਾਰੀ ਵਿਅਕਤੀ ਦੇ ਅੰਦਰ ਹਮੇਸ਼ਾ ਹੰਕਾਰ ਵੱਧਦਾ ਜਾਂਦਾ ਤੇ ਮੈਂ ਤੇ ਮੇਰੀ ਆ ਜਾਂਦੀ ਆ। ਤੇ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੀਏ ਗੁਰੂ ਸਾਹਿਬ ਦੇ ਇਸ ਹੁਕਮ ਨੂੰ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮੈਂ ਬਹੁਤਾ ਚੰਗਾ ਨਹੀਂ ਤੇ ਸੰਸਾਰ ਕੋਈ ਬੁਰਾ ਨਹੀਂ ਹੈਗਾ। ਅੱਗੇ ਸਤਿਗੁਰ ਕਹਿ ਦਿੰਦੇ ਨੇ ਪ੍ਰਣਵਤ ਨਾਨਕ ਤਾਰੈ ਸੋਏ। ਉਸ ਪਰਮੇਸ਼ਰ ਦੇ ਚਰਨਾਂ 'ਚ ਮੇਰੀ ਪ੍ਰਣਵਤ ਆ, ਪ੍ਰਣਾਮ ਆ, ਜਿਹੜਾ ਸਾਰੇ ਸੰਸਾਰ ਨੂੰ ਤਾਰਨ ਵਾਲਾ ਆ। ਉਸ ਅਕਾਲ ਪੁਰਖ ਦੇ ਚਰਨਾਂ 'ਚ ਪ੍ਰਣਾਮ ਆ। ਉਹ ਸਾਰੇ ਜੀਵਾਂ ਨੂੰ ਤਾਰਦਾ, ਨਾਨਕ ਤਾਰੇ ਸੋਏ, ਸਾਰਿਆਂ ਨੂੰ ਤਾਰਦਾ ਆ। ਇੱਕ ਹੀ ਹੈਗਾ ਪਰਮੇਸ਼ਰ, ਦੂਜਾ ਕੋਈ ਨਹੀਂ ਹੈਗਾ। ਸੋ ਜਿੰਨਾ ਕੁ ਵੀ ਇਹ ਸਮਾਂ ਸਾਨੂੰ ਸੰਸਾਰ ਵਿੱਚ ਪਰਮੇਸ਼ਰ ਨੇ ਬਖਸ਼ਿਸ਼ ਕੀਤਾ ਆ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿਧਾਂਤਾਂ ਨੂੰ ਅਪਣਾਉਂਦੇ ਹੋਏ ਨਾਮ ਜਪਣਾ, ਧਰਮ ਦੀ ਕਿਰਤ ਕਰਨੀ, ਵੰਡ ਛਕਣਾ ਤੇ ਸੇਵਾ ਕਰਨੀ। ਸੇਵਾ ਕਰਕੇ ਹੀ ਅਸੀਂ ਆਪਣੇ ਇਹਨਾਂ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਮਲ ਜਿਹੜੀ ਆ ਸਾਡੇ ਇਸ ਤਨ ਨੂੰ ਲੱਗੀ ਹੋਈ ਏ, ਇਹ ਤਾਂ ਉਤਰੇਗੀ ਜਦੋਂ ਸੇਵਾ ਕਰਾਂਗੇ। ਅਸੀਂ ਭਾਂਡਿਆਂ ਦੀ ਕਾਲਕ ਨਹੀਂ ਤਾਂ ਉਤਾਰਦੇ ਹੁੰਦੇ ਜਦੋਂ ਗੁਰੂ ਘਰ 'ਚ ਸੇਵਾ ਕਰਦੇ, ਉਹ ਅਸੀਂ ਆਪਣੇ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਦੀ ਲੱਗੀ ਹੈ ਨਾ ਕਾਲੀ ਕਾਲਕ, ਉਹਨੂੰ ਉਤਾਰ ਰਹੇ ਹੁੰਦੇ ਆ। ਅਸੀਂ ਗੁਰੂ ਘਰ 'ਚ ਨਹੀਂ ਝਾੜੂ ਮਾਰ ਰਹੇ ਹੁੰਦੇ, ਅਸੀਂ ਆਪਣੇ ਉਸ ਮਾੜੇ ਕਰਮਾਂ ਦੇ ਉੱਤੇ ਝਾੜੂ ਮਾਰ ਰਹੇ ਹੁੰਦੇ ਆ ਜਿਹੜੇ ਪਤਾ ਨਹੀਂ ਅਸੀਂ ਜਾਣੇ ਅਣਜਾਣੇ 'ਚ ਪਤਾ ਨਹੀਂ ਕਿੰਨੇ ਕੁ ਕੀਤੇ ਹੋਏ ਨੇ।
ਇਹੀ ਸੇਵਾ ਦਾ ਫਲ ਆ। ਕਾਰਜ ਕੋਈ ਕਰਨੇ ਆ ਤੇ ਫਲ ਸਾਨੂੰ ਕਿਤੇ ਹੋਰ ਮਿਲਦਾ ਪਿਆ। ਇਹ ਮਹਾਨਤਾ ਆ ਸੇਵਾ ਦੀ। ਗੁਰੂ ਨਾਨਕ ਦੇ ਦਰ ਤੇ ਰਹਿ ਕੇ ਰੋਜ਼ਾਨਾ ਸੇਵਾ ਕਰਿਆ ਕਰੀਏ, ਬਾਣੀ ਪੜ੍ਹਿਆ ਕਰੀਏ ਤੇ ਸਦਾ ਨਿਮਰਤਾ ਦੇ ਵਿੱਚ ਰਹਿਣਾ ਸਿੱਖਿਆ ਕਰੀਏ, ਤਾਂ ਹੀ ਹੋ ਸਕਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਿਚਾਰਾ ਕਰਦੇ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।